ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਹੈਗਾ ਆ ਭੁੱਖ ਹੜਤਾਲ ਰੱਖੀ ਜਾ ਰਹੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਅਤੇ ਆਮ ਆਦਮੀ ਪਾਰਟੀ ਦੇ ਪੂਰੇ ਭਾਰਤ ਦੇਸ਼ ਦੇ ਜਿਹੜੇ ਹੈੱਡ ਨੇ, ਉਹਨਾਂ ਨੂੰ ਇੱਕ ਝੂਠਾ ਕੇਸ ਪਾ ਕੇ ਇਸ ਮੋਦੀ ਸਰਕਾਰ ਨੇ ਜਿਹੜਾ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਹੋਇਆ। ਜਿਵੇਂ ਕਿ ਤੁਸੀਂ ਦੇਖਿਆ ਹੋਵੇਗਾ, ਪਹਿਲਾਂ ਸਾਡੇ ਜਿਹੜੇ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ, ਉਸ ਤੋਂ ਬਾਅਦ ਉਪ ਮੁੱਖ ਮੰਤਰੀ ਦਿੱਲੀ ਅ, ਸ਼੍ਰੀ ਮਨੀਸ਼ ਸਿਸੋਦੀਆ ਜੀ ਅਤੇ ਸਤਿੰਦਰ ਜੈਨ ਜੀ, ਜੋ ਸਾਡੇ ਉੱਥੇ ਦੇ ਸਿਹਤ ਮੰਤਰੀ ਨੇ ਦਿੱਲੀ ਦੇ, ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਇੱਕ ਝੂਠਾ ਕੇਸ ਪਾ ਕੇ। ਇੱਕ ਡੈਮੋਕ੍ਰੇਸੀ ਦਾ ਇਹ ਇਹ ਕਹਿ ਲਓ ਕਿ ਅਹ, ਹੈ ਨਹੀਂ ਹੈ ਪੂਰੇ ਭਾਰਤ ਦੇਸ਼ ਦੇ ਵਿੱਚ। ਪੂਰੀ ਆਮ ਆਦਮੀ ਪਾਰਟੀ ਆ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਤੇ ਇੱਥੇ ਜਿਹੜਾ ਭੁੱਖ ਹੜਤਾਲ ਰੱਖੀ ਗਈ ਹੈ। ਇਹ ਪੂਰੇ ਕਪੂਰਥਲੇ ਜ਼ਿਲ੍ਹੇ ਦੇ ਨਾਲ ਨਾਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ, ਈਵਨ ਇੱਥੇ ਤੱਕ ਕਿ ਅਮਰੀਕਾ, ਕੈਨੇਡਾ, ਅ, ਜਿਹੜਾ ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਵੀ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈਗੀ ਆ। ਇਹ ਕਿ ਇੱਕ ਗਲਾ ਘੁੱਟਿਆ ਜਾ ਰਿਹਾ ਇੱਕ ਆਮ ਲੋਕਾਂ ਦਾ, ਆਮ ਜਨਤਾ ਦਾ, ਕਿ ਜਿਹੜੇ ਲੋਕ ਇੱਕ ਚੰਗੇ ਸਕੂਲ ਬਣਾ ਰਹੇ ਨੇ, ਜਿਹੜੇ ਲੋਕ ਇੱਕ ਚੰ- ਜਨਤਾ ਨੂੰ ਅ, ਚੰਗਾ ਇੱਥੇ ਅ, ਮਾਹੌਲ ਕ੍ਰੀਏਟ ਕਰ ਰਹੇ ਨੇ ਪੂਰੇ ਭਾਰਤ ਦੇਸ਼ ਦੇ ਵਿੱਚ, ਜਿਵੇਂ ਕਿ ਦਿੱਲੀ ਵਿੱਚ ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਹੜੇ ਲੋਕ ਇੱਕ ਚੰਗੀ ਸਿਹਤ ਸਹੂਲਤਾਂ ਦੇ ਰਹੇ ਨੇ, ਉਹਨਾਂ ਲੋਕਾਂ ਨੂੰ ਚੱਕ ਕੇ ਜੇਲ੍ਹਾਂ ਸੁੱਟਿਆ ਗਿਆ। ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵੱਧਦਾ ਹੋਇਆ ਰੁਤਬਾ ਦੇਖਦੇ ਹੋਏ ਤੋਂ ਘਬਰਾ ਕੇ ਜਿਹੜਾ ਸਾਡਾ ਅਹ, ਭਾਰਤ ਦੇਸ਼ ਦਾ ਜਿਹੜਾ ਸਰਕਾਰ, ਸੈਂਟਰ ਗਵਰਨਮੈਂਟ ਹੈ, ਮੋਦੀ ਹੈ, ਉਹ ਘਬਰਾ ਗਏ ਹੋਏ ਨੇ ਤੇ ਉਹਨਾਂ ਨੇ ਇਹ ਟੀਚਾ ਅਪਣਾਇਆ ਹੋਇਆ ਕਿ ਜਿਹੜੇ ਜਿਹੜੇ ਉੱਭਰਦੇ ਨੇ ਪੂਰੇ ਭਾਰਤ ਦੇਸ਼ ਦੇ ਵਿੱਚ, ਜਿਹੜੇ ਇਮਾਨਦਾਰ ਲੋਕ ਨੇ, ਜਿਹੜੇ ਚੰਗੇ ਲੋਕ ਨੇ, ਚੱਕ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਤਾਂ ਕਿ ਇੱਥੇ ਉਹਦਾ ਹੀ ਰਾਜ ਰਵੇ। ਜਿਵੇਂ ਕਿ ਓਪੋਜੀਸ਼ਨ ਪਾਰਟੀਆਂ ਦਾ ਉਹਨਾਂ ਨੇ ਬੈਂਕ ਅਕਾਊਂਟ ਵੀ ਜਿਹੜੇ ਹੈਗੇ ਆ ਉਹ ਸੀਲ ਕਰ ਦਿੱਤੇ ਹੋਏ ਨੇ ਤੇ ਇਸੇ ਤਰ੍ਹਾਂ ਅ, ਬਹੁਤ ਹੀ ਅ, ਦੂਜੀਆਂ ਸਟੇਟਾਂ ਦੇ ਵਿੱਚ ਧੱਕਾ ਕੀਤਾ ਜਾ ਰਿਹਾ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਹੈਗੀਆਂ, ਤੇ ਮੈਂ ਇਹ ਬਹੁਤ ਧੱਕਾ ਸਮਝਦਾ। ਅੱਜ ਅਸੀਂ ਸਾਰੀ ਆਮ ਆਦਮੀ ਪਾਰਟੀ ਜ਼ਿਲ੍ਹਾ ਕਪੂਰਥਲਾ, ਮੈਂ ਬਤੌਰ ਇੱਕ ਵਲੰਟੀਅਰ ਹੋਣ ਦੇ ਨਾਤੇ ਇੱਥੇ ਅੱਜ ਅਸੀਂ ਸਾਰਿਆਂ ਨੇ ਇੱਥੇ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਅੱਜ ਅਸੀਂ ਇਹ ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ ਸਾਰੇ ਜਾਣੇ ਇੱਥੇ ਰਲ ਕੇ। ਇਹ ਇੱਕ ਜਿਹੜਾ ਭੁੱਖ ਹੜਤਾਲ ਹੈਗੀ ਹੈ, ਮੋਦੀ ਸਰਕਾਰ ਦੀ ਅ, ਅ, ਜਿਹੜੀ ਹੈਗੀ ਹੈ ਕਬਰ ਹੈ, ਉਹਦੇ ਵਿੱਚ ਇੱਕ ਕਿੱਲ ਅ, ਠੋਕਿਆ ਜਾ ਰਿਹਾ ਸਾਡੇ ਵੱਲੋਂ ਕਿ ਉਹ ਖਤਮ ਹੋਏਗਾ ਸਾਰਾ, ਇਹ ਜਿਹੜਾ ਗੰਦਾ ਸਿਸਟਮ ਹੈਗਾ ਉਹ ਠੀਕ ਹੋਏਗਾ। ਤੇ ਅੱਜ ਮੈਂ ਅ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਸਾਥੀ ਪਹੁੰਚੇ ਹੋਏ ਨੇ।